ਕਿ ਭਾਈ ਜੇ ਕੋਈ ਮੋਨਾ ਵੀ ਹੈ, ਪਤਿਤ ਵੀ ਹੈ, ਨਸ਼ਾ ਵੀ ਕਰਦਾ, ਉਹ ਤਾਂ ਵੀ ਬਾਣੀ ਪੜ੍ਹੇ। ਮਹਾਰਾਜ ਦੇ ਅਸਵਾਰੇ ਤੋਂ ਨਾ ਬੜੇ, ਇਸ਼ਨਾਨ ਪਾਣੀ ਕਰਕੇ ਰਸਨਾ ਨਾਲ ਜਪ ਕਰੇ, ਵਾਹਿਗੁਰੂ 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 ਗੁਰਮੰਤਰ ਦਾ ਜਾਪ ਕਰੇ, ਮੂਲ ਮੰਤਰ ਦਾ ਜਾਪ ਕਰੇ। ਇਸ਼ਨਾਨ ਪਾਣ ਕਰਕੇ ਗੁਰਬਾਣੀ ਦੀ ਪੋਥੀ ਸਾਹਿਬ ਹੱਥ ਵਿੱਚ ਲੈ ਕੇ ਨਿਤਨੇਮ ਕਰੇ, ਜ਼ਰੂਰ ਕਰੇ। ਕਿਉਂਕਿ ਜਦੋਂ ਨਿਤਨੇਮ ਤੋਂ ਬਾਅਦ ਉਹਨੂੰ ਸਿੱਖੀ ਦੀ ਦਾਤ ਮਿਲੇਗੀ, ਜਪ ਤੋਂ ਬਾਅਦ ਉਹਨੂੰ ਨਿਤਨੇਮ ਤੋਂ ਬਾਅਦ, ਸਿਮਰਨ ਤੋਂ ਬਾਅਦ, ਸਤਸੰਗਤ ਤੋਂ ਬਾਅਦ ਸਿੱਖੀ ਦੀ ਦਾਤ ਮਿਲੇਗੀ, ਉਹ ਅਸਲੀ ਸਿੱਖੀ ਹੋਣੀ। ਜੇ ਉਹਨੇ ਖਾਲੀ ਬਚਨ ਵਿਲਾਸ ਸੁਣ ਕੇ ਬਾਣਾ ਧਾਰਨ ਕਰ ਲਿਆ, ਨਿਤਨੇਮ ਉਹਦੇ ਜੀਵਨ 'ਚ ਪਰਿਪੱਕ ਨਾ ਹੋਇਆ, ਲੋਕਾਂ ਨੇ ਉਹਨੂੰ ਵੈਸੇ ਕਹਿਣਾ ਤੂੰ ਬੜਾ ਵਧੀਆ ਕੀਤਾ ਈ, ਬਹੁਤ ਚੰਗਾ ਹੋ ਗਿਆ, ਉਹਨੂੰ ਸਰੋਪੇ ਦੇਣੇ ਸ਼ੁਰੂ ਕਰ ਦੇਣੇ ਆ, ਉਹਦਾ ਨਾਮ ਲੈਣਾ ਸ਼ੁਰੂ ਕਰ ਦੇਣਾ, ਜੀ ਇਹ ਮੋਨਾ ਸੀਗਾ, ਜੀ ਇਹ ਨਸ਼ਾ ਕਰਦਾ ਸੀ, ਆ ਵੇਖੋ ਸਿੱਖ ਬਣ ਗਿਆ। ਨਿਤਨੇਮ ਨਹੀਂ ਆਇਆ ਉਹਦੇ ਵਿੱਚ। ਹੋ ਸਕਦਾ ਕਿ ਇਸੇ ਹੀ ਸਬੱਬ ਵਸ ਉਹਨੇ ਸਿੱਖੀ ਧਾਰਨ ਕੀਤੀ ਹੋਵੇ ਤੇ ਸਿੱਖੀ ਨਿਭ ਵੀ ਜਾਵੇ ਉਹਦੀ, ਭਾਵੇਂ ਸਵਾਸਾਂ ਕੇਸਾਂ ਤੱਕ ਨਿਭ ਜਾਏ, ਲੇਕਿਨ ਵਾਸਤਵਿਕ ਉਹਦੇ ਜੀਵਨ ਵਿੱਚ ਤਬਦੀਲੀ ਨਹੀਂ ਆਉਣੀ ਜਿਹੜੀ ਤਬਦੀਲੀ ਆਉਣੀ ਚਾਹੀਦੀ ਸੀ। ਇਸ ਕਰਕੇ ਜਿਹੜਾ ਗੁਰਬਾਣੀ ਦਾ ਪਾਠ ਪਠਨ ਆ, ਉਹਦਾ ਅਧਿਕਾਰ ਪਤਿਤ ਨੂੰ ਵੀ ਹੈ, ਪਾਪੀ ਨੂੰ ਵੀ ਹੈ, ਦੁਰਾਚਾਰੀ ਨੂੰ ਵੀ ਹੈ, ਅਨਾਚਾਰੀ ਨੂੰ ਵੀ ਹੈ, ਅਤਿਆਚਾਰੀ ਨੂੰ ਵੀ ਹੈ। ਉਦੋਂ ਤੱਕ ਉਹਨੂੰ ਜਪਦੇ ਰਹਿਣਾ ਚਾਹੀਦਾ ਜਦੋਂ ਤੱਕ ਉਹ ਸੰਪੂਰਨ ਨਹੀਂ ਹੋ ਜਾਂਦਾ।